ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਉਹ ਆਪ ਹੀ ਜਾਣਦਾ ਹੈ ਕਿ ਇਹ ਸਾਰਾ ਪਸਾਰਾ ਉਸਨੇ ਕਦੋਂ ਪਸਾਰਿਆ। ਸਾਡੇ ਘਰ ਬੱਚੇ ਦਾ ਜਨਮ ਹੋਵੇ, ਉਸ ਵਕਤ ਅਸੀਂ ਡੇਟ ਨੋਟ ਕਰ ਲਵਾਂਗੇ, ਦਿਨ ਨੋਟ ਕਰ ਲਵਾਂਗੇ, ਪਰ ਜਿਸ ਦਿਨ ਇਹ ਸਾਰੀ ਸ੍ਰਿਸ਼ਟੀ ਬਣਾਈ ਗਈ, ਨਵੇਂ ਸਾਲ ਦੀ ਆਰੰਭਤਾ ਤੇ ਫਿਰ ਉਥੋਂ ਹੋਣੀ ਚਾਹੀਦੀ ਸੀ। ਪਰ ਕਹਿਣ ਲੱਗੇ, ਇਸ ਸੰਬੰਧੀ ਤੇ ਕੋਈ ਵੀ ਜ਼ਿਕਰ ਨਹੀਂ ਮਿਲਦਾ। ਸਤਿਗੁਰੂ ਕਹਿਣ ਲੱਗੇ, ਜਦੋਂ ਦੀ ਇਹ ਸ੍ਰਿਸ਼ਟੀ ਬਣਾ ਦਿੱਤੀ, ਸੋਈ ਚੰਦ ਚੜ੍ਹੈ ਸਿਤਾਰੇ, ਸੋਈ ਦਿਨੀਅਰ ਤਪਤ ਰਹੈ, ਸਾ ਧਰਤੀ ਸਾ ਪੌਣ ਝੁਲਾਰੇ, ਜੁਗ ਜੀ ਖੇਲੈ ਥਾਵ ਕੈਸੇ, ਸਭ ਕੁਝ ਉਸੇ ਤਰ੍ਹਾਂ ਹੀ ਚੱਲਦਾ ਆਉਂਦਾ ਹੈ। ਇਸ ਪਾਸੇ ਵੱਲ ਨਾ ਤੁਰ, ਕਿਉਂਕਿ ਇਸ ਸੰਬੰਧੀ ਸਮਝ ਕੋਈ ਨਹੀਂ ਪੈਣੀ। ਨਵੇਂ ਸਾਲ ਤੇ ਇਕੱਤਰ ਹੋਣ ਵਾਲਿਆ, ਹਾਂ, ਇੱਕ ਬਹਾਨਾ ਜ਼ਰੂਰ ਹੈ ਕਿ ਨਵਾਂ ਸਾਲ ਆਪਾਂ ਮਨਾ ਰਹੇ ਹਾਂ, ਪਰ ਆਪਾਂ ਨਵੇਂ ਸਾਲ ਤੱਕ ਸੀਮਤ ਨਹੀਂ ਰਹਿਣਾ। ਆਪਾਂ ਤਾਂ ਆਪਣੀ ਜ਼ਿੰਦਗੀ ਦੀ ਪੜਚੋਲ ਕਰਨੀ ਹੈ ਕਿ ਪਿਛਲੇ ਸਾਲ ਅਸੀਂ ਕਿੱਥੇ ਖੜੇ ਸਾਂ ਤੇ ਹੁਣ ਜਿਹੜਾ ਸਾਲ ਅੱਗੇ ਆਰੰਭ ਹੋਣਾ ਹੈ, ਉਸ ਸਾਲ ਅਸੀਂ ਆਪਣੇ ਜੀਵਨ ਅੰਦਰ ਕੁਝ ਤਬਦੀਲੀ ਲਿਆਂਦੀ ਜਾਂ ਉੱਥੇ ਦੇ ਉੱਥੇ ਹੀ ਖੜੇ ਹੋਏ ਹਾਂ। ਜੇ ਤਾਂ ਸਾਡੇ ਜੀਵਨ ਅੰਦਰ ਤਬਦੀਲੀ ਆ ਗਈ ਤੇ ਫਿਰ ਕਹਿਣ ਲੱਗੇ, ਤੇਰੇ ਵਾਸਤੇ ਸਾਰਾ ਹੀ ਸਮਾਂ, ਕੋਈ ਦਿਨ ਹੋਵੇ, ਕੋਈ ਤਰੀਕ ਹੋਵੇ, ਤੇਰੇ ਵਾਸਤੇ ਸਾਰਾ ਹੀ ਸਮਾਂ ਚੰਗਾ। ਸਾਈ ਘੜੀ ਸੁਲੱਖਣੀ, ਜੇ ਕਰਤਾ ਚੇਤੇ ਆ ਜਾਏ, ਤੇ ਜੇ ਕਰਤਾ ਚੇਤੇ ਨਹੀਂ ਤੇ ਤੇਰਾ ਜੀਵਨ ਫਿਟਕਾਰ ਯੋਗ ਹੈ, ਕਿਉਂਕਿ ਥੋੜੀ ਦੇਰ ਤੱਕ ਤੂੰ ਕੈਲੰਡਰ ਨੂੰ ਤਾਂ ਜ਼ਰੂਰ ਬਦਲ ਦੇਣਾ ਹੈ, ਪਰ ਆਪਣੇ ਆਪ ਨੂੰ ਕਦੋਂ ਬਦਲੇਗਾ? ਜਿੰਨੀ ਦੇਰ ਆਪਣੇ ਆਪ ਨੂੰ ਨਹੀਂ ਬਦਲਣਾ, ਓਨੀ ਦੇਰ ਤੇਰੇ ਵਿੱਚ ਕੁਝ ਵੀ ਨਵਾਂ ਆਉਣ ਵਾਲਾ ਨਹੀਂ। ਜੇ ਪਿਛਲੇ ਸਾਲ ਕਰਮ ਕਾਂਡ ਕਰਦਾ ਰਿਹਾ, ਜੇ ਥਾਂ ਥਾਂ ਤੇ ਭੌਂਦਾ ਫਿਰਿਆ, ਜੇ ਗੁਰੂ ਤੋਂ ਦੂਰ ਹੋ ਕੇ ਉਹ ਸਾਲ ਵਿਚਰ ਗਿਆ, ਤੇ ਫਿਰ ਗੁਰੂ ਨਾਲ ਅਜੇ ਵੀ ਨਹੀਂ ਜੁੜੇ, ਤੇ ਅਗਲਾ ਵੀ ਇਸੇ ਤਰ੍ਹਾਂ ਹੀ ਨਿਕਲ ਜਾਣਾ ਹੈ। ਇਸ ਕਰਕੇ ਸਮੇਂ ਦੀ ਕਦਰ ਕਰ। ਜਿਨ੍ਹਾਂ ਨੇ ਸਮੇਂ ਦੀ ਕਦਰ ਕੀਤੀ, ਇਤਿਹਾਸ ਵੀ ਉਹਨਾਂ ਦਾ ਹੀ ਬਣਦਾ ਹੈ। ਜਿਨ੍ਹਾਂ ਨੇ ਸਮੇਂ ਦੀ ਕਦਰ ਨਹੀਂ ਕੀਤੀ, ਫਿਰ ਸਮਾਂ ਵੀ ਉਹਨਾਂ ਨੂੰ ਇਸ ਧਰਤੀ ਦੇ ਤਖਤੇ ਤੋਂ ਬਹੁਤ ਜਲਦੀ ਮਿਟਾ ਦਿੰਦਾ ਹੈ।